ਇੱਥੇ ਹਿੰਦੂ ਕੋਈ ਕਹਾਉਂਦਾ ਨਾ,
ਬਸ ਸਾਰੇ ਰੰਗੜ ਹੋਣੇ ਸੀ।
ਘਰ ਘਰ ਵਿੱਚ ਗਊ ਵੱਢੀ ਜਾਣੀ ਸੀ ਓ,
ਤੇ ਪਾਪੀਆਂ ਪਾਪ ਕਮਾਉਣੇ ਸੀ।
ਘਰ ਘਰ ਵਿੱਚ ਗਊ ਵੱਢੀ ਜਾਣੀ ਸੀ।
ਤੇ ਪਾਪੀਆਂ ਪਾਪ ਕਮਾਉਣੇ ਸੀ।
ਹਿੰਦੁਸਤਾਨ ਦੇ ਲੋਕਾਂ ਨੂੰ ਪੈ ਗਿਆ ਸੀ ਟੋਲਾ ਚੋਰਾਂ ਦਾ।
ਜੇ ਕਲਗੀਆਂ ਵਾਲਾ ਨਾ ਆਉਂਦਾ, ਅੱਜ ਭਾਰਤ ਹੁੰਦਾ ਹੋਰਾਂ ਦਾ ਜੀ, ਅੱਜ
ਇੰਡੀਆ ਹੁੰਦਾ ਹੋਰਾਂ ਦਾ। ਸਾਰਾ ਪਰਿਵਾਰ ਵਾਰ ਕੇ ਤੇ ਸਾਰਾ ਸਾਰਾ ਪਰਿਵਾਰ ਵਾਰ ਕੇ ਤੇ ਕਲਗੀਧਰ ਕੱਲਾ ਰਹਿ ਗਿਆ ਏ।
ਹੋ ਹੋ।
ਸਾਰਾ ਪਰਿਵਾਰ ਵਾਰ ਕੇ ਤੇ
ਕਲਗੀਧਰ ਕੱਲਾ ਰਹਿ ਗਿਆ ਏ।
ਆ ਮਾਛੀਵਾੜੇ ਜੰਗਲਾਂ 'ਚ
ਉਹ ਕੰਡਿਆਂ ਉੱਤੇ ਪੈ ਗਿਆ ਏ।
ਆ ਮਾਛੀਵਾੜੇ ਜੰਗਲਾਂ ਵਿੱਚ
ਉਹ ਕੰਡਿਆਂ ਉੱਤੇ ਪੈ ਗਿਆ ਏ।
ਮਹਿਰਮ ਨੰਗੇ ਪੈਰੀ ਚੱਲ ਆਇਆ, ਨੰਗੇ ਪੈਰੀ ਚੱਲ ਆਇਆ, ਕੋਈ ਪਤਾ ਨਾ ਚੱਲਿਆ ਤੋਰਾਂ ਦਾ।
ਜੇ ਕਲਗੀਆਂ ਵਾਲਾ ਨਾ ਆਉਂਦਾ, ਅੱਜ ਭਾਰਤ ਹੁੰਦਾ ਹੋਰਾਂ ਦਾ ਜੀ, ਅੱਜ ਇੰਡੀਆ ਹੁੰਦਾ ਹੋਰਾਂ ਦਾ ਜੀ, ਅੱਜ ਭਾਰਤ ਹੁੰਦਾ ਹੋਰਾਂ ਦਾ।
ਹੋ ਹੋ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿਸੇ ਫੁੱਲ ਨੇ ਕਿਹਾ ਫੁਲੇਰੇ ਤਾਈਂ ਮੈਨੂੰ ਸ਼ਾਹਾਂ ਦੇ ਤਾਜ ਵਿੱਚ ਟੰਗਣਾ ਨਾ। ਕਿਸੇ ਫੁੱਲ ਨੇ ਕਿਹਾ ਫੁਲੇਰੇ ਤਾਈਂ ਮੈਨੂੰ ਸ਼ਾਹਾਂ ਦੇ ਤਾਜ ਵਿੱਚ ਟੰਗਣਾ ਨਾ। ਪੰਛੀ ਭੌਰਿਓ ਬੁਲਬੁਲੋ ਬਿਰਹੋਂ ਦੇ ਗੀਤ ਗਾ ਕੇ ਮੇਰੇ ਹਾਸੇ ਵਿੱਚ ਪਾਇਓ ਭੰਗਣਾ ਨਾ। ਵਾਰੇ ਸਿਰ ਜੋ ਉਹਨਾਂ ਤੋਂ ਵਾਰ ਦੇਣਾ ਲੰਘਣ ਜਿੱਥੋਂ ਦੀ ਮੇਰੇ ਸ਼ਹੀਦ ਬੰਕੇ, ਉਹਨਾਂ ਰਾਹਾਂ ਤੇ ਮੈਨੂੰ ਖਿਲਾਰ ਦੇਣਾ।
ਜੀ, ਵਾਹ ਜੀ ਵਾਹ।
ਸ਼ਹੀਦਾਂ ਦੀ ਬਸਤੀ ਬਣਦੀ ਨਾ ਸਸਤੀ, ਬਣਦੀ ਏ ਤਾਈਓ ਮਟਾ ਦੀਏ ਹਸਤੀ। ਹਸਤੀ ਨੂੰ ਮਿਲਦਾ ਰੁਤਬਾ ਨਿਰਾਲਾ, ਰੁਤਬੇ ਦੇ ਅੰਦਰ ਗੈਰਤ ਦੀ ਮਾਲਾ, ਮਾਲਾ ਦੇ ਮਣਕੇ ਨਾ ਮਿਲਦੇ ਬਾਜ਼ਾਰੀ, ਖਰੀਦੇਗਾ ਵੋਹੀ ਜੋ ਸੱਚਾ ਵਪਾਰੀ। ਵਪਾਰੀ ਹੈ ਵੋਹੀ ਜੋ ਸੌਦਾ ਕਰਦਾ ਹੈ ਸੱਚਾ, ਖਰੀਦੇਗਾ ਵੋਹੀ ਜੋ ਯੌਰੀ ਦਾ ਬੱਚਾ। ਬੱਚਾ ਜੋ ਬਚਨਾਂ ਦਾ ਨੇਮੀ, ਮਤੀ ਦਾਸ ਵਾਂਗੂ ਯੁਵਾ ਮਰਦ ਨੇਮੀ। ਨੇਮੀ ਨਿਮਾਣਾ ਪ੍ਰੀਤਮ ਦਾ ਪਿਆਰਾ, ਝੱਲੇ ਵੋ ਸੀਸ ਉੱਤੇ ਹੱਸ ਹੱਸ ਆਰਾ। ਆਰਾ ਚੱਲੇ ਮੁਖੋਂ ਅਲਾਏ, ਤਾਰਾ ਬਣਾ ਕੇ ਪਰੋ ਦਿਓ ਇਹੀ ਅਲਾਏ। ਅਲਾਏ ਸ਼ਕਤੀ ਸਰੀਰ ਦੀ ਸੁਤੰਤਰ ਦੀ ਧੁਰ ਤੋਂ, ਹੋਣਾ ਹੈ ਬੋਹੀ ਜੋ ਲਿਖਿਆ ਹੈ ਧੁਰ ਤੋਂ। ਧੁਰ ਕੀ ਹੈ ਬਾਣੀ ਸਿੱਖਾਂ ਲਈ ਸਾਬਰ, ਇਹ ਬੰਦ ਬੰਦ ਕਟਵਾਉਣੋਂ ਹੁੰਦੇ ਨਾ ਨਾਬਰ। ਨਾਬਰ ਨਾ ਹੁੰਦੇ ਕਦੇ ਗੁਰੂ ਦੇ ਪਿਆਰੇ, ਜਿਉਂਦਿਆਂ ਦੇ ਇਹਨਾਂ ਦੇ ਭਾਵੇਂ ਕੋਈ ਖੋਪਰ ਉਤਾਰੇ।
ਵਾਹ ਜੀ ਵਾਹ।
शहीद की जो मौत है वो कौम की हयात है। हयात तो हयात, यहां मौत भी हयात है। ਆਓ ਸਭ ਤੋਂ ਪਹਿਲਾਂ ਕੌਮ ਦੇ ਉਹ ਮਹਾਨ ਬਾਬੇ ਜਿਨ੍ਹਾਂ ਨੂੰ ਤੁਸੀਂ ਯਾਦ ਕਰਦੇ ਹੋ, ਮਹਾਨ ਬਾਬੇ ਜਿਨ੍ਹਾਂ ਦੀਆਂ ਯਾਦਾਂ ਵਿੱਚ, ਪਾਵਨ ਸ਼ਹਾਦਤਾਂ ਦੇ ਵਿੱਚ ਨਿੱਕੀਆਂ ਜਿੰਦਾਂ ਵੱਡੇ ਸਾਕੇ, ਇਹਨਾਂ ਦੀਆਂ ਯਾਦਾਂ ਵਿੱਚ ਤੁਸੀਂ ਜੁੜ ਬੈਠੇ ਹੋ। ਆਓ ਸਭ ਤੋਂ ਪਹਿਲਾਂ ਢਾਡੀ ਜਥੇ ਦੀ ਬੜੀ ਅਦਬ ਤੇ ਸਤਿਕਾਰ ਸਾਹਿਤ ਬੁਲਾਈ ਹੋਈ ਫਤਿਹ ਪ੍ਰਵਾਨ ਕਰੋ। ਇੱਕ ਮੈਂ ਛੋਟੀ ਜਿਹੀ ਉਦਾਹਰਨ ਦੇ ਕੇ ਫਤਿਹ ਬੁਲਾਉਣ ਲੱਗੇ, ਮੈਂ ਬਾਤ ਪਾਈ ਜਾਵਾਂਗਾ, ਤੁਸੀਂ ਹੁੰਗਾਰਾ ਭਰਦੇ ਜਾਇਓ। ਤੁਹਾਡੀਆਂ ਤੇ ਸਾਡੀਆਂ ਸਿੱਖੀ ਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਹੋਣਗੀਆਂ, ਇਸ ਗੱਲ ਦਾ ਮੈਂ ਦਾਅਵਾ ਕਰਦਾ। ਇੱਕ ਅੰਗਰੇਜ਼ ਉਹ ਪੰਜਾਬ ਦਾ ਕਲਚਰ ਦੇਖਣ ਵਾਸਤੇ ਆਇਆ। ਹੁਣ ਤੁਸੀਂ ਬੜੇ ਸਤਿਕਾਰਯੋਗ, ਪਹਿਲੀ ਵਾਰ ਤੁਹਾਡੇ ਦਰਸ਼ਨ ਦੀਦਾਰੇ ਕਰ ਰਹੇ ਹਾਂ। ਬੜੀਆਂ ਤੁਸੀਂ ਰੰਗ ਰਤੀਆਂ ਰੂਹਾਂ ਜੇ ਬੈਠੀਆਂ ਜੇ। ਸਤਿਗੁਰੂ ਕਿਰਪਾ ਕਰੇ ਤੁਹਾਨੂੰ, ਮੇਰੀਆਂ ਜਿਹੜੀਆਂ ਮਾਤਾਵਾਂ ਨੇ, ਲੰਮੀ ਆਯੂ ਤੁਹਾਨੂੰ ਬਖਸ਼ਿਸ਼ ਕਰੇ। ਪਿਆਰਿਓ, ਆਓ ਪਿਆਰਿਓ, ਅੰਗਰੇਜ਼ ਅਫਸਰ ਆਉਂਦਾ ਹੈ ਪੰਜਾਬ ਦੀ ਧਰਤੀ ਦੇ ਵਿੱਚ ਪੰਜਾਬ ਦਾ ਕਲਚਰ ਦੇਖਣ ਵਾਸਤੇ। ਉਹ ਕਲਚਰ ਵੇਖਦਾ ਵੇਖਦਾ ਇੱਕ ਨੋਟਬੁੱਕ ਉੱਤੇ ਸਭ ਕੁਝ ਲਿਖੀ ਜਾਂਦਾ ਹੈ। ਕਿਸੇ ਦੇ ਘਰ ਦੇ ਵਿੱਚ ਪੁੱਤ ਦਾ ਵਿਆਹ ਧਰਿਆ ਹੋਇਆ ਤੇ ਪੁੱਤ ਨੂੰ ਸ਼ਗਨ ਦੀ ਰਸਮ ਅਦਾ ਹੋਣ ਲੱਗੀ ਹੈ। ਆਪਾਂ ਧੀਆਂ ਪੁੱਤਾਂ ਵਾਲੀ ਸਾਰੇ ਬੈਠੇ ਆ, ਧੀਆਂ ਪੁੱਤਾਂ ਵਾਲੀ। ਕਿਸੇ ਦੇ ਪੁੱਤ ਨੂੰ ਸ਼ਗਨ ਦੀ ਰਸਮ ਅਦਾ ਹੋਣ ਲੱਗੀ ਹੈ ਤੇ ਸ਼ਗਨ ਵਾਲੇ ਆਣ ਕੇ ਪੁੱਤ ਨੂੰ ਸ਼ਗਨ ਲਾ ਰਹੇ ਨੇ ਤੇ ਲੋਕ ਮਾਇਆ ਦੇ ਨਾਲ ਉਹਨੂੰ ਸ਼ਗਨ ਪਾ ਰਹੇ। ਆਪਾਂ ਪੰਜਾਬ ਦਾ ਵਿਰਸਾ ਤੁਹਾਨੂੰ ਪਤਾ, ਜਦੋਂ ਕੋਈ ਕੁੜਮਾਈ ਹੁੰਦੀ ਹੈ ਪਿੰਡ ਵਾਲੇ ਸ਼ਗਨ ਪਾਉਂਦੇ ਨੇ ਬੱਚੇ ਨੂੰ, ਰਿਸ਼ਤੇਦਾਰ ਪਾਉਂਦੇ ਨੇ, ਪਿਆਰ ਪਾਉਂਦੇ ਨੇ। ਕੋਈ 100 ਦਿੰਦਾ, ਕੋਈ 500 ਦਿੰਦਾ, ਕੋਈ 1000 ਦਿੰਦਾ, ਕੋਈ 10,000, ਕੋਈ 20,000, ਆਪੋ ਆਪਣੀ ਪਹੁੰਚ ਅਨੁਸਾਰ ਉਹ ਮੱਥਾ ਟੇਕਦੇ ਨੇ। ਅੰਗਰੇਜ਼ ਅਫਸਰ ਬੜਾ ਹੈਰਾਨ ਹੋਇਆ, ਕਿਸੇ ਪੰਜਾਬੀ ਨੂੰ ਪੁੱਛਦਾ, ਇਹ ਕੀ ਕਰ ਰਹੇ ਹੋ? ਪੰਜਾਬੀ ਕਹਿੰਦਾ ਵੀ ਇਹ ਸਾਡਾ ਕਲਚਰ ਹੈ, ਅਸੀਂ ਵਾਰਨੇ ਕਰਦੇ ਹਾਂ ਬੱਚੇ ਦੀ ਖੁਸ਼ੀ ਦੇ ਵਿੱਚ। ਅੰਗਰੇਜ਼ ਅਫਸਰ ਨੇ ਗੱਲ ਆਖੀ, ਕਹਿੰਦਾ ਕਿੰਨਾ ਕੁ ਵਾਰਨਾ ਕਰ ਲੈਂਦੇ ਹੋ ਤੁਸੀਂ? ਉਹ ਕਹਿੰਦਾ ਵੀ ਜਿੱਦੀ ਕਿਸੇ ਦੀ ਪਹੁੰਚ ਹੋਵੇ ਓਨਾ ਕੁ ਵਾਰਨਾ ਅਸੀਂ ਕਰ ਲਈਦਾ। ਅੰਗਰੇਜ਼ ਦਾ ਦੂਸਰਾ ਸਵਾਲ ਇਹ ਹੈ, ਉਹ ਕਹਿੰਦਾ ਤੁਸੀਂ ਅੱਜ ਤੱਕ ਰਿਕਾਰਡ ਪੈਦਾ ਕੀਤਾ ਵੀ ਅੱਜ ਤੱਕ ਕਿੰਨੇ ਕੁ ਵਾਰਨੇ ਕੀਤੇ ਤੁਸਾਂ ਨੇ, ਕਿੰਨੇ ਕੁ ਵਾਰਨੇ ਕੀਤੇ ਆ? ਵਾਰੇ ਆਈਓ ਗੁਰੂ ਦੇ ਸਿੱਖ ਤੋਂ। ਉਹ ਪਤਾ ਕੀ ਜਵਾਬ ਦਿੰਦਾ ਹੈ? ਉਹ ਕਹਿੰਦਾ ਇਹਦਾ ਤੇ ਸਾਡੇ ਕੋਈ ਰਿਕਾਰਡ ਨਹੀਂ ਵੀ ਸਾਡਿਆਂ ਨੇ ਕਿੰਨੇ ਕੁ ਵਾਰਨੇ ਕੀਤੇ ਅੱਜ ਤੱਕ, ਪਰ ਕਹਿੰਦੇ ਸਾਡਾ ਇੱਕ ਬਾਪੂ ਹੋਇਆ ਕਲਗੀਆਂ ਵਾਲਾ ਪਾਤਸ਼ਾਹ, ਦਸਵਾਂ ਅਵਤਾਰ, ਕਹਿੰਦਾ ਉਹਨੇ ਇੱਕ ਐਸਾ ਰਿਕਾਰਡ ਬਣਾਇਆ ਅੱਜ ਤੱਕ ਕਿਸੇ ਪੈਗੰਬਰ ਤੋਂ ਉਹਦਾ ਰਿਕਾਰਡ ਨਹੀਂ ਟੁੱਟਾ। ਉਹ ਕਹਿੰਦਾ ਉਹ ਕਿਹੜਾ? ਕਹਿੰਦਾ ਲੋਕ ਪੈਸੇ ਵਾਰਦੇ ਸੀ, ਉਹ ਕਲਗੀਆਂ ਵਾਲੇ ਪਾਤਸ਼ਾਹ ਨੇ ਪੰਥ ਉੱਤੋਂ ਚਾਰੇ ਲਾਲ ਹੀ ਵਾਰ ਕੇ ਰੱਖ ਦਿੱਤੇ, ਚਾਰੇ ਲਾਲ ਹੀ।
ਕਹਿੰਦਾ ਐਸਾ ਰਿਕਾਰਡ ਅੱਜ ਤੱਕ ਕਿਸੇ ਦੇ ਕੋਲੋਂ ਨਹੀਂ ਜੇ ਟੁੱਟਾ, ਤੇ ਮੈਂ ਕਹਿੰਦਾ ਨਾ ਹੀ ਟੁੱਟ ਸਕਦਾ। ਇਸ ਜੱਗ ਤੇ ਪਿਤਾ ਦਸ਼ਮੇਸ਼ ਵਰਗੀ ਘਾਲ ਸਕਦਾ ਜੱਗ ਤੇ ਘਾਲ ਕੋਈ ਨਾ, ਜਿਹੜਾ ਪਿਤਾ ਬਾਰੇ ਐਸਾ ਬਾਲ ਕੋਈ ਨਾ, ਜਿਹੜਾ ਬਾਲ ਬਾਰੇ ਐਸਾ ਪਿਤਾ ਕੋਈ ਨਾ। ਮਹਾਬਲੀ ਤਪਸਵੀ ਵੀਰ ਯੋਧਾ ਪਿਤਾ।